ਹੈਲੋ ਬਾਈ ਜੀ, ਸਾਵਧਾਨ ਸਾਵਧਾਨ। ਹੁਣੇ ਹੁਣੇ ਸੰਗਰੂਰ ਪਟਿਆਲਾ ਰੋਡ ਤੇ ਐਕਸੀਡੈਂਟ ਹੋਇਆ ਹੈਗਾ ਤੇ ਜਗ੍ਹਾ ਵੀ ਤੁਹਾਨੂੰ ਦੱਸ ਦਿੰਦੇ ਆਂਗੇ। ਜਦੋਂ ਆਪਾਂ ਸੰਗਰੂਰ ਤੋਂ ਜਿਹੜਾ ਕਿ ਪਟਿਆਲਾ ਰੋਡ ਵੱਲ ਜਾਂਦੇ ਆਂਗੇ, ਉਮੀਦ ਹਸਪੀਟਲ ਕੋਲੇ ਐਕਸੀਡੈਂਟ ਹੋਇਆ ਬਈ। ਸਾਰੇ ਹੌਲੀ ਚੱਲੋ। ਇਹ ਹੁਣੇ 10-15 ਮਿੰਟ ਪਹਿਲਾਂ ਦੀ ਗੱਲ ਆ ਗਈ ਤੇ ਹੁਣੇ ਹੁਣੇ ਜਿਹੜਾ ਕਿ ਉਮੀਦ ਹਸਪੀਟਲ ਕੋਲੇ ਐਕਸੀਡੈਂਟ ਹੋਇਆ ਬੱਸ ਦਾ, ਜਿਹੜਾ ਕਿ ਭਿਆਨਕ ਐਕਸੀਡੈਂਟ ਹੋਇਆ ਹੈਗਾ। ਤੇ ਬੱਸ ਵਾਲੇ ਬਾਈ ਨਾਲ ਮੇਰੀ ਗੱਲ ਹੋਈ ਸੀਗੀ, ਉਹ ਦੱਸਦੇ ਸੀਗੇ ਵੀ ਕੋਈ ਗੱਡੀ ਵਾਲਾ ਜਿਹੜਾ ਕਿ ਸਾਈਡ ਸੂਡ ਦਬਾਉਂਦਾ ਸੀਗਾ, ਜਿਸ ਕਰਕੇ ਜਿਹੜਾ ਕਿ ਇਹ ਬੱਸ ਜਦੋਂ ਬਾਈ ਨੇ ਸਾਈਡ ਤੇ ਕੀਤੀ ਤਾਂ ਉੱਪਰ, ਹਾਂ ਹਾਂ ਹਾਂ, ਉੱਪਰ ਦਰਖਤ ਦੇ ਨਾਲ ਲੱਗੀ ਆ ਬੱਸ। ਤੇ ਆਹ ਦੇਖੋ, ਤੁਹਾਨੂੰ ਮੈਂ ਦਿਖਾ ਦਿੰਦਾ ਗਾ। ਤੇ ਆਹ ਐਕਸੀਡੈਂਟ ਬਈ ਆ ਬੱਸ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਸਵਾਰੀਆਂ ਦੇ ਵੀ ਕਹਿੰਦੇ ਨੇ ਕਿ ਸੱਟਾਂ ਸੁੱਟਾਂ ਲੱਗੀਆਂ। ਆਹ ਦੇਖੋ ਇੱਥੋਂ। ਤੇ ਇਹ ਆਹ ਵੀਰ ਨੇਗੇ ਇੱਥੋਂ ਆਪਣੇ ਬੱਸ ਵਾਲੇ ਨੇਗੇ। ਤੇ ਇਹ ਕਦੋਂ ਕੁ ਹੋਇਆ ਵੀਰੇ ਇਹ?
ਇਹ ਵੀਰੇ ਹੋ ਗਿਆ ਘੰਟਾ ਕੁ ਹੋ ਗਿਆ।
ਘੰਟਾ ਕੁ ਹੋ ਗਿਆ।
ਹਾਂ।
ਤੇ ਕਿਵੇਂ, ਕੀ ਕਾਰਨ ਹੋ ਸੀਗਾ?
ਕਾਰ ਵਾਲਾ ਸਾਈਡ ਦਬਾ ਗਿਆ ਯਾਰ ਇੱਧਰ ਬੱਸ ਦੇ ਇੱਧਰੋਂ ਬੱਸ ਨੂੰ।
ਕਾਰ ਵਾਲਾ ਸਾਈਡ ਦਬਾ ਗਿਆ। ਤੇ ਹਨਾ ਵੀ ਹਾਂ, ਉਧਰੋਂ ਉੱਪਰੋਂ ਉਹ ਡਾਹਣਾ ਨੀਵਾਂ ਸੀ।
ਹਾਂ, ਕਾਰ ਵਾਲਾ ਸਾਈਡ ਦਬਾ ਕੇ। ਉੱਪਰ ਡਾਣਾ ਸੀ ਵੀਰੇ, ਡਾਣਾ ਦਿਖਿਆ ਨਹੀਂ ਧੁੰਦ ਦੇ ਵਿੱਚ।
ਤੇ ਹਾਂ, ਡਾਹਣਾ ਨੀਵਾਂ ਨਹੀਂ ਉਹਦੇ ਕਰਕੇ। ਤੇ ਸਵਾਰੀਆਂ ਸੱਟ ਫੇਟ ਤੋਂ ਬਚਤ ਰਹਿ ਗਈ ਕਿਵੇਂ?
ਹਾਂ ਵੀਰੇ, ਲੱਗੀਆਂ ਨੇ ਸੱਟਾਂ ਖਾਸੀਆਂ ਨੇ ਵਾਹਵਾ ਨੇ।
ਅੱਛਾ, ਤੇ ਹਸਪਤਾਲ ਚ ਭੇਜ?
ਹਾਂ। ਹਸਪਤਾਲ ਚ ਭੇਜਤੇ ਸਾਰੇ।
ਠੀਕ ਹੈ,
ਡਰਾਈਵਰ ਵੀ ਭੇਜਤਾ, ਉਹ ਵੀ ਭੇਜਤੇ।
ਚਲੋ ਅੱਛਾ, ਡਰਾਈਵਰ ਬਾਈ ਦੇ ਵੀ ਲੱਗੀ ਹੈ।
ਹਾਂ ਹਾਂ ਹਾਂ।
ਤੇ ਬਾਈ ਆ ਵੀਰ ਨਾਲ ਗੱਲ ਹੋਈ ਹੈ ਬੱਸ ਵਾਲਿਆਂ ਨਾਲ, ਜਿਵੇਂ ਤੁਸੀਂ ਸੁਣਿਆ ਕਿ ਸਵਾਰੀਆਂ ਦੇ ਵੀ ਸੱਟਾਂ ਲੱਗੀਆਂ ਨੇਗੀਆਂ, ਡਰਾਈਵਰ ਵੀਰ ਦੇ ਵੀ ਸੱਟ ਲੱਗੀ ਹੈਗੀ। ਉਹ ਜਿਹੜਾ ਕਿ ਗੱਡੀ ਵਾਲਾ ਸਾਈਡ ਦਿੰਦਾ ਸੀਗਾ ਬਾਈ ਨੂੰ, ਜਿਸ ਕਰਕੇ ਜਿਹੜਾ ਕਿ ਐਕਸੀਡੈਂਟ ਹੋਇਆ। ਤਾਂ ਇੱਕ ਵਾਰੀ ਫੇਰ ਸੁਣ ਲਓ, ਸੰਗਰੂਰ ਪਟਿਆਲਾ ਰੋਡ ਤੇ ਜਦੋਂ ਆਪਾਂ ਸੰਗਰੂਰ ਤੋਂ ਪਟਿਆਲਾ ਰੋਡ ਪਟਿਆਲੇ ਵੱਲ ਨੂੰ ਜਾਂਦੇ ਆਂਗੇ, ਉਮੀਦ ਹਸਪੀਟਲ ਕੋਲੇ ਬਾਈ ਇਹ ਐਕਸੀਡੈਂਟ ਹੋਇਆ ਹੈਗਾ। ਤਾਂ ਸਾਰੇ ਜਿੰਨੇ ਮੇਰੇ ਵੀਰ ਗੱਡੀਆਂ ਵਾਲੇ ਨੇਗੇ, ਮੋਟਰਸਾਈਕਲਾਂ ਵਾਲੇ ਨੇਗੇ, ਤਾਂ ਉਹ ਉਮੀਦ ਹਸਪੀਟਲ ਕੋਲੋਂ, ਖਾਸ ਕਰਕੇ ਉਮੀਦ ਹਸਪੀਟਲ ਕੋਲੋਂ ਜਿਹੜਾ ਕਿ ਉਹ ਜਿਹੜਾ ਕਿ ਇੱਕ ਡਿਵਾਈਡਰ ਵਾਲੇ ਪਾਸੇ ਵਿਚਾਲ ਦੀ ਗੱਡੀ ਉਹ ਕੱਢਣ, ਜੋ ਵੀ ਵਹੀਕਲ ਆ ਸਾਈਡ ਤੇ ਉਹ ਨਾਲ ਲੈ ਕੇ ਆਉਣ, ਕਿਉਂਕਿ ਉਮੀਦ ਹਸਪੀਟਲ ਵਾਲੇ ਪਾਸੇ ਇਹ ਬੱਸ ਖੜੀ ਹੈਗੀ। ਦੇਖੋ ਧੁੰਦ 'ਚ ਬੱਸ ਦਿਖਾਈ ਨਹੀਂ ਦਿੰਦੀ। ਤਾਂ ਜਿੰਨੇ ਮੇਰੇ ਵੀਰ ਆ ਉਹ ਧਿਆਨ ਨਾਲ ਚੱਲੋ, ਹੌਲੀ ਚੱਲੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਜੀ ਹੌਲੀ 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 ਹੌਲੀ। ਹਾਂ, ਸਾਰੇ ਮੇਰੇ ਵੀਰ ਹੌਲੀ ਚੱਲੋ, ਹੌਲੀ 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 ਚੱਲੋ, ਹੌਲੀ ਵੀਰ ਬਣ ਕੇ। ਐਕਸੀਡੈਂਟ ਹੋਇਆ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਹੋਰ ਵੀਰ ਨੁਕਸਾਨ ਹੋਣ ਤੋਂ ਬਚੇ। ਧੰਨਵਾਦ ਜੀ।
ਮੈਂ ਕਹੀ ਨਾ ਉਧਰ ਨੂੰ, ਉਧਰ ਨੂੰ। ਓ ਬਾਈ, ਉਧਰ ਨੂੰ, ਉਧਰ ਨੂੰ, ਉਧਰ ਨੂੰ।